ਪਿੰਡ ਕਿਹੜਾ ਜੀ ਤੁਹਾਡਾ?
Local sir.
ਭਾਈ ਸਾਹਿਬ ਚੱਲ ਜਾਓ, ਹੁਣ ਮੈਂ ਤੁਹਾਨੂੰ ਲਾਸਟ ਵਾਰਨਿੰਗ ਦੇ ਰਿਹਾ ਜੀ।
ਸਰ, ਆਪਾਂ ਉਹ ਵੀ ਖਲੋਤੇ ਆ ਜੀ।
ਲਾਸਟ ਯਾਰ, ਮੈਂ ਤੈਨੂੰ ਪਹਿਲਾਂ ਕਹਿਣਾ, ਪਹਿਲਾਂ ਤੁਸੀਂ ਚਲੋ ਜੀ।
ਦੂਜੇ ਆਪ ਹੀ ਬਦਮਾਸ਼ੀ ਕਰਦੇ, ਆਪ ਅਸੀਂ ਕੁਛ ਆਪ ਇਹ ਗਾਲ ਕੱਢੀ ਸਰ।
ਮੈਂ ਸ਼ਰੀਮਾਨ ਤੁਹਾਨੂੰ ਤੁਸੀਂ ਐਂ ਕਰੋ, ਚਲੋ ਜੀ ਨਾਲ ਫਿਰ ਚਲੋ।
ਹਾਂਜੀ।
ਚਲੋ ਜੀ ਫਿਰ, ਚਲੋ।
ਸਰ, ਇੱਕ ਰਿਸਪੈਕਟ ਆ ਸਰ, ਮੈਂ ਸਰ ਜਾ ਰਿਹਾ। ਹਾਂਜੀ ਹਾਂਜੀ ਬਸ।
ਚਲੋ ਜਾਓ ਯਾਰ, ਨਾ ਕਰੋ ਸਾਰਿਆਂ ਨੂੰ ਅਸੀਂ ਉੱਥੋਂ ਇਸੇ ਕਰਕੇ ਆਏ ਇੰਨੇ ਜਣੇ।
ਉਹਨਾਂ ਨੂੰ ਸਰ ਕੋ ਸਾਨੂੰ ਵੀ ਸਰ, ਉਹ ਖਲੋਤੇ ਸਾਹਮਣੇ, ਸਾਨੂੰ ਵੀ ਕਹੀ ਯਾਰ।
ਇਹਨੂੰ ਫੜ ਕੇ ਅੰਦਰ ਬਿਠਾਓ ਯਾਰ, ਚਲੋ ਚਲੋ ਅੰਦਰ ਬਿਠਾਓ, ਬਿਠਾਓ ਅੰਦਰ। ਤੁਸੀਂ ਯਾਰ ਹਰ ਜਗ੍ਹਾ ਹੀ ਤੁਰੇ ਫਿਰਦੇ ਹੋ। ਚਲੋ ਸਾਰੇ ਖਾਲੀ ਕਰੋ।
ਬੰਦ ਕਰਕੇ ਬੰਦ ਕਰਕੇ ਦੁਬਾਰਾ।
ਇਹਦਾ ਨਾਮ ਨੰਬਰ ਇਹਦਾ।
ਫੜ ਇਧਰ ਆ। ਇੱਧਰ ਆਓ, ਕਿੱਥੇ ਗਿਆ ਉਹ ਵਾਲਾ? ਭਾਈ, ਤੁਸੀਂ ਕੀ ਕਿਉਂ ਖਰਾਬ ਕਰਦੇ ਮਾਹੌਲ?
ਇੱਕ ਮਿੰਟ ਯਾਰ, ਇੱਕ ਇੱਧਰ। ਤੁਹਾਡਾ ਪਿੰਡ ਕਿਹੜਾ ਜੀ?
ਹਾਂਜੀ।
ਪਿੰਡ ਕਿਹੜਾ?
ਨਹੀਂ, ਆਪਾਂ ਲੋਕਲ ਹੀ ਹੈ।
ਪਾਣੀ ਆ ਵੇਖੋ, ਮੇਰੀਆਂ ਮਾਤਾ ਭੈਣਾਂ ਸਾਰੇ ਜਣੇ ਅੰਦਰ।
ਸਰ, ਸਾਡੇ ਬੰਦੇ ਹਸਪੀਟਲ ਆਏ, ਕਿੱਦਾਂ ਘਰ ਜਾਈਏ ਸਾਨੂੰ?
ਬੀਬੀ, ਫਿਰ ਬੰਦੇ ਹਸਪੀਟਲ ਆ ਤੇ ਅਸੀਂ ਇਸੇ ਕਰਕੇ ਆਏ ਜੀ, ਸਾਨੂੰ ਕੁਝ ਪਤਾ ਲੱਗਿਆ ਤੇ ਇਸੇ ਕਰਕੇ ਆਏ ਨੇ, ਕਾਰਵਾਈ ਕਰਨੀ ਆਏ ਨੇ। ਤੁਸੀਂ ਪਲੀਜ਼ ਤੁਸੀਂ ਤਾਂ ਮਾਤਾ ਵੇਖ ਮੇਰੀ ਮਾਂ, ਪਲੀਜ਼ ਜਾਓ ਜਾਓ।
ਜਿੰਨੇ ਫੈਮਿਲੀ ਮੈਂਬਰ।
ਇੱਥੇ ਨਾ, ਇੱਥੇ ਨਾ, ਇੱਥੇ ਨਾ ਇਕੱਠੇ ਹੋ। ਹਾਂਜੀ, ਤੇ ਫਿਰ ਤੁਸੀਂ ਆਪਣੇ ਘਰੇ ਜਾਓ ਨਾ, ਤੁਸੀਂ ਆ ਨਹੀਂ ਸਕਦੇ ਜੀ ਇੱਥੇ। ਜਾਓ ਜੀ। ਹਾਂਜੀ, ਆ ਦਿਖਾਓ ਉਂਗਲਾਂ ਜੀ। ਆ ਤੁਹਾਡੇ ਪਈ ਤਾਂ ਹੈਗੀ ਆ। ਚਲੋ ਜੀ ਘਰ ਨੂੰ। ਉੱਠੋ ਉੱਠੋ, ਇੱਥੇ ਨਹੀਂ ਬਹਿਣਾ, ਚਲੋ ਚਲੋ ਚਲੋ, ਜਿਹਨੇ ਪਾਲੀ। ਚਲੋ ਭਾਈ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਚਲੋ ਜਾਓ, ਇੱਥੇ ਰਸ਼ ਨਾ ਪਾਓ। ਚਲੋ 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 ਜੀ, ਅੱਗੇ ਵੀ ਕਰੋ ਯਾਰ। ਪਿੰਡ ਕਿਹੜਾ ਜੀ ਤੁਹਾਡਾ?
Local sir.
ਭਾਈ ਸਾਹਿਬ ਚੱਲ ਜਾਓ, ਹੁਣ ਮੈਂ ਤੁਹਾਨੂੰ ਲਾਸਟ ਵਾਰਨਿੰਗ ਦੇ ਰਿਹਾ ਜੀ।
ਸਰ, ਆਪਾਂ ਉਹ ਵੀ ਖਲੋਤੇ ਆ ਜੀ। ਦੂਜੇ
ਲਾਸਟ ਮੈਂ ਯਾਰ, ਮੈਂ ਤੈਨੂੰ ਪਹਿਲਾਂ ਕਹਿਣਾ, ਪਹਿਲਾਂ ਤੁਸੀਂ ਚਲੋ ਜੀ।
ਆਪ ਹੀ ਬਦਮਾਸ਼ੀ ਕਰਦੇ, ਆਪ ਅਸੀਂ ਕੁਛ ਆਪ ਇਹ ਗਾਲ ਕੱਢੀ ਸਰ।
ਮੈਂ ਸ਼ਰੀਮਾਨ ਤੁਹਾਨੂੰ ਤੁਸੀਂ ਐਂ ਕਰੋ, ਚਲੋ ਜੀ ਨਾਲ ਫਿਰ ਚਲੋ।
ਹਾਂਜੀ।
ਚਲੋ ਜੀ ਫਿਰ, ਚਲੋ।
ਸਰ, ਇੱਕ ਰਿਸਪੈਕਟ ਆ ਸਰ, ਮੈਂ ਸਰ ਜਾ ਰਿਹਾ। ਹਾਂਜੀ ਹਾਂਜੀ ਬਸ।
ਜਾਓ ਯਾਰ, ਨਾ ਕਰੋ ਸਾਰਿਆਂ ਨੂੰ ਅਸੀਂ ਉੱਥੋਂ ਇਸੇ ਕਰਕੇ ਆਏ ਇੰਨੇ ਜਣੇ।
ਉਹਨਾਂ ਨੂੰ ਸਰ ਕੋ ਸਾਨੂੰ ਵੀ ਸਰ, ਉਹ ਖਲੋਤੇ ਸਾਹਮਣੇ, ਸਾਨੂੰ ਵੀ ਕਹੀ ਯਾਰ।
ਇਹਨੂੰ ਫੜ ਕੇ ਅੰਦਰ ਬਿਠਾਓ ਯਾਰ, ਚਲੋ ਚਲੋ ਅੰਦਰ ਬਿਠਾਓ, ਬਿਠਾਓ ਅੰਦਰ। ਤੁਸੀਂ ਯਾਰ ਹਰ ਜਗ੍ਹਾ ਹੀ ਤੁਰੇ ਫਿਰਦੇ ਹੋ। ਚਲੋ ਸਾਰੇ ਖਾਲੀ ਕਰੋ।
ਬੰਦ ਕਰਕੇ ਬੰਦ ਕਰਕੇ ਦੁਬਾਰਾ।
ਇਹਦਾ ਨਾਮ ਨੰਬਰ ਇਹਦਾ।
ਫੜ ਇਧਰ ਆ। ਇੱਧਰ ਆਓ, ਕਿੱਥੇ ਗਿਆ ਉਹ ਵਾਲਾ? ਭਾਈ, ਤੁਸੀਂ ਕੀ ਕਿਉਂ ਖਰਾਬ ਕਰਦੇ ਮਾਹੌਲ?
ਇੱਕ ਮਿੰਟ ਯਾਰ, ਇੱਕ ਇੱਧਰ। ਤੁਹਾਡਾ ਪਿੰਡ ਕਿਹੜਾ ਜੀ?
ਹਾਂਜੀ।
ਪਿੰਡ ਕਿਹੜਾ?
ਨਹੀਂ, ਆਪਾਂ ਲੋਕਲ ਹੀ ਹੈ।
ਪਾਣੀ ਆ ਵੇਖੋ, ਮੇਰੀਆਂ ਮਾਤਾ ਭੈਣਾਂ ਸਾਰੇ ਜਣੇ ਅੰਦਰ।
ਸਰ, ਸਾਡੇ ਬੰਦੇ ਹਸਪੀਟਲ ਆਏ, ਕਿੱਦਾਂ ਘਰ ਜਾਈਏ ਸਾਨੂੰ?
ਬੀਬੀ, ਫਿਰ ਬੰਦੇ ਹਸਪੀਟਲ ਆ ਤੇ ਅਸੀਂ ਇਸੇ ਕਰਕੇ ਆਏ ਜੀ, ਸਾਨੂੰ ਕੁਝ ਪਤਾ ਲੱਗਿਆ ਤੇ ਇਸੇ ਕਰਕੇ ਆਏ ਨੇ, ਕਾਰਵਾਈ ਕਰਨੀ ਆਏ ਨੇ। ਤੁਸੀਂ ਪਲੀਜ਼ ਤੁਸੀਂ ਤਾਂ ਮਾਤਾ ਵੇਖ ਮੇਰੀ ਮਾਂ, ਪਲੀਜ਼ ਜਾਓ ਜਾਓ।
ਜਿੰਨੇ ਫੈਮਿਲੀ ਮੈਂਬਰ।
ਇੱਥੇ ਨਾ, ਇੱਥੇ ਨਾ, ਇੱਥੇ ਨਾ ਇਕੱਠੇ ਹੋ। ਹਾਂਜੀ, ਤੇ ਫਿਰ ਤੁਸੀਂ ਆਪਣੇ ਘਰੇ ਜਾਓ ਨਾ, ਤੁਸੀਂ ਆ ਨਹੀਂ ਸਕਦੇ ਜੀ ਇੱਥੇ। ਜਾਓ ਜੀ। ਹਾਂਜੀ, ਆ ਦਿਖਾਓ ਉਂਗਲਾਂ ਜੀ। ਆ ਤੁਹਾਡੇ ਪਈ ਤਾਂ ਹੈਗੀ ਆ। ਚਲੋ ਜੀ ਘਰ ਨੂੰ। ਉੱਠੋ ਉੱਠੋ, ਇੱਥੇ ਨਹੀਂ ਬਹਿਣਾ, ਚਲੋ ਚਲੋ ਚਲੋ, ਜਿਹਨੇ ਪਾਲੀ। ਚਲੋ ਭਾਈ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਚਲੋ ਜਾਓ, ਇੱਥੇ ਰਸ਼ ਨਾ ਪਾਓ।